ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਜਿਹੜੇ ਭੈਣ ਔਰ ਭਰਾ ਫੇਸ਼ੀਅਲ ਕਰਾਉਣ ਦੇ ਸ਼ੌਕੀਨ ਆ ਤੇ ਆਪਾਂ ਉਹਨਾਂ ਦੇ ਪੈਸੇ ਬਚਾਉਣੇ ਅੱਜ, ਤੇ ਤੁਹਾਨੂੰ ਦੱਸਦੇ ਆ ਨੁਸਖਾ ਘਰੇ ਆਪਾਂ ਵੀ ਫੇਸ਼ੀਅਲ ਕਿਵੇਂ ਤਿਆਰ ਕਰ ਸਕਦੇ ਆ। ਤੇ ਤੁਸੀਂ ਫੇਸ਼ੀਅਲ ਭੁੱਲ ਹੀ ਜਾਓਗੇ ਕਿ ਫੇਸ਼ੀਅਲ ਕਰਵਾ ਕਰਵਾ ਕੇ ਕਈ ਵਾਰ ਆਪਾਂ ਨੂੰ ਹੁੰਦਾ ਕਿ ਆਪਾਂ ਫੇਸ਼ੀਅਲ ਕਰਵਾਏ ਆਉਣੇ ਤੇ ਘਰੇ ਆ ਕੇ ਕਰੀ ਜਾਈਦਾ। ਉਹ ਮੇਰੇ ਵਰਗੀ ਕਹੀ ਜਾਂਦੀ, ਹਾਏ ਮੇਰੇ ਮੂੰਹ ਤੇ ਫਰਕ ਤਾਂ ਕੁਛ ਨਹੀਂ ਪਿਆ ਤੇ ਮੈਂ ਹਜ਼ਾਰ ਰੁਪਈਆ ਵੀ ਲਾਇਆ ਈ। ਤੇ ਅੱਜ ਜਿਹੜਾ ਤੁਹਾਨੂੰ ਆਪਾਂ ਬਣਾ ਕੇ ਦਿਖਾਣੇ ਆ ਇਹ ਵਾਲਾ ਫੇਸ਼ੀਅਲ, ਇਹ ਤੁਸੀਂ ਡੇਲੀ ਵੀ ਫੇਸ ਨੂੰ ਵਾਸ਼ ਕਰ ਸਕਦੇ ਆ ਇਹਦੇ ਨਾਲ, ਤੇ ਹਫਤੇ ਵਿੱਚ ਦੀ ਤਿੰਨ ਚਾਰ ਵਾਰੀ ਵੀ ਕਰ ਸਕਦੇ ਹੋ। ਚਲੋ ਕਈ ਵਾਰ ਟਾਈਮ ਨਹੀਂ ਲੱਗਦਾ ਤੇ ਪਰ ਡੇਲੀ ਕਰੋਗੇ ਤਾਂ ਬਹੁਤ ਵਧੀਆ ਫਰਕ ਪਊਗਾ। ਤੁਸੀਂ ਫਸਟ ਟਾਈਮ ਹੀ ਕਰੋਗੇ, ਪਹਿਲੇ ਦਿਨ ਹੀ ਇਹ ਵਾਲਾ ਫੇਸ ਵਾਸ਼ ਬਣਾ ਕੇ ਇਹਨੂੰ ਫੇਸ ਕਲੀਨ ਕਰ ਲਓਗੇ ਇਹਦੇ ਨਾਲ, ਤੁਹਾਨੂੰ ਐਂ ਲੱਗੂਗਾ ਕਿ ਮੈਂ ਤਾਂ ਫੇਸ਼ੀਅਲ ਕਰਵਾ ਲਿਆ, ਇੰਨਾ ਤਾਂ ਕਦੇ ਗਲੋ ਫੇਸ਼ੀਅਲ ਕਰਾਉਣ ਤੇ ਨਹੀਂ ਆਇਆ ਤੇ ਕਮਾਲ ਹੋ ਗਿਆ, ਇਹ ਲੱਗੂਗਾ ਤੁਹਾਨੂੰ। ਤੇ ਆਪਾਂ ਬਣਾ ਕੇ ਦਿਖਾਉਣੇ ਆ ਤੁਹਾਨੂੰ ਵੀ ਇਹ ਵਾਲਾ ਫੇਸ਼ੀਅਲ ਆਪਣਾ ਜਿਹੜਾ ਘਰ ਦਾ ਫੇਸ਼ੀਅਲ ਹੈ, ਇਹਦੇ ਤੇ ਕੋਈ ਜ਼ਿਆਦਾ ਖਰਚਾ ਨਹੀਂਗਾ, ਕਿਉਂਕਿ ਆਹ ਦਹੀਂ ਲਿਆ ਆਪਾਂ, ਦਹੀਂ ਵੀ ਹਮੇਸ਼ਾ ਆਪਣੇ ਘਰੇ ਹੁੰਦਾ ਹੀ ਆ। ਤੇ ਆਹ ਵਾਲਾ ਆਪਾਂ ਵੇਸਣ ਲੈ ਲਿਆ, ਵੇਸਣ ਵੀ ਆਪਾਂ ਹਮੇਸ਼ਾ ਹੀ ਘਰੇ ਲਿਆ ਕੇ ਰੱਖਦੇ ਆ। ਚਲੋ ਜੇ ਨਹੀਂ ਵੀ ਹੋਊਗਾ ਤਾਂ ਆਪਾਂ ਦਸ ਵੀਹ ਰੁਪਏ ਦਾ ਵੇਸਣ ਮੰਗਵਾ ਸਕਦੇ ਆ। ਇਹ ਕੋਈ ਜ਼ਿਆਦਾ ਨਹੀਂ ਆਪਾਂ ਪਾਉਣਾ ਹੁੰਦਾ, ਸਿਰਫ ਥੋੜਾ ਇੰਨਾ ਕੀ ਪਾਉਣਾ ਹੁੰਦਾ ਹੈ, ਚਮਚਾ ਪਾ ਲਓ, ਅੱਧਾ ਚਮਚਾ ਪਾ ਲਓ, ਉਹ ਆਪਦੇ ਹਿਸਾਬ ਦੇ ਨਾਲ ਆਪਾਂ ਪਾਉਣਾ ਹੁੰਦਾ। ਤੇ ਇੱਕ ਪੈਸੇ ਬਸ ਆਪਾਂ ਇਸ ਚੀਜ਼ ਤੇ ਹੀ ਲਾਉਣੇ ਆ। ਇਹ ਵੀ ਕੋਈ ਜ਼ਿਆਦਾ ਮਹਿੰਗੀ ਨਹੀਂ, ਗੁਲਾਬ ਜਲ ਆ। ਆਹ ਦੇਖੋ ਜੀ, ਇਹ ਜੇ ਡਾਵਰ ਦਾ ਮਿਲ ਜੇ ਤਾਂ ਬਹੁਤ ਹੀ ਵਧੀਆ ਹੈ, ਤੇ ਆਪਾਂ ਨੂੰ ਡਾਵਰ ਦਾ ਨਹੀਂ ਸੀ ਮਿਲਿਆ ਤੇ ਆਪਣੇ ਕੋਲੇ ਦੂਸਰਾ ਹੀ ਆ। ਤੇ ਇਹ ਗੁਲਾਬ ਜਲ ਬਸ ਕੱਲਾ ਆਪਾਂ ਬਾਜ਼ਾਰੋਂ ਲੈ ਕੇ ਆਉਣਾ, ਤੇ ਬਾਕੀ ਤਾਂ ਆਪਣੇ ਘਰੇ ਹੀ ਆ, ਦੋ ਚੀਜ਼ਾਂ ਤਾਂ ਹੋਣਗੀਆਂ। ਤੇ ਆਪਾਂ ਬਣਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰੀਕੇ ਦੇ ਨਾਲ ਬਣੂਗਾ। ਤੇ ਤੁਸੀਂ ਤਾਂ ਇਹ ਕਹੋਗੇ ਕਿ ਆਪਾਂ ਤਾਂ ਇੰਨਾ ਟਾਈਮ ਹੋ ਗਿਆ ਐਵੇਂ ਫੇਸ਼ੀਅਲ ਕਰਵਾ ਕਰਵਾ ਕੇ ਪੈਸੇ ਖਰਾਬ ਕਰਦੇ ਰਹੇ, ਤੇ ਆਹ ਵਾਲੇ ਤਾਂ ਫੇਸ਼ੀਅਲ ਇਦਾਂ ਫੇਸ਼ੀਅਲ ਨਾਲ ਨਹੀਂ ਕਦੇ ਫੇਸ ਚਮਕਿਆ ਜਿੰਨਾ ਇਹਦੇ ਨਾਲ ਚਮਕੀ ਜਾਂਦਾ ਹੈ। ਚਲੋ ਜੀ ਆਪਾਂ ਕਰਦੇ ਹਾਂ ਸ਼ੁਰੂ, ਤੇ ਤੁਸੀਂ ਜ਼ਰੂਰ ਬਣਾ ਕੇ ਲਾਇਓ। ਤੇ ਚਲੋ ਤੁਹਾਨੂੰ ਦਿਖਾਉਣੇ ਆ ਅੱਜ। ਹਾਂਜੀ, ਤੇ ਆਹ ਆਪਾਂ ਇੱਕ ਚਮਚਾ ਇੰਨਾ ਆ ਵੇਸਣ ਲੈ ਲਿਆ, ਤੇ ਇੱਕ ਚਮਚਾ ਦਹੀਂ ਦਾ ਪਾਤਾ ਇਹਦੇ ਵਿੱਚ। ਦਹੀਂ ਆਪਾਂ ਥੋੜੀ ਜਿਹੀ ਹੋਰ ਵੀ ਐਡ ਕਰ ਸਕਦੇ ਹਾਂ। ਆਹ ਪਾ ਲਿਆ ਆਪਾਂ ਦਹੀਂ, ਤੇ ਇਹਦੇ ਵਿੱਚ ਆਪਾਂ ਆ ਇੱਕ ਚਮਚਾ ਗੁਲਾਬ ਜਲ ਦਾ ਪਾ ਲਿਆ। ਇਹਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ।
ਆਹ ਦੇਖੋ ਜੀ, ਇਦਾਂ ਪੇਸਟ ਜਿਹਾ ਬਣ ਜੂਗਾ ਇਹ। ਤੇ ਇਹਨੂੰ ਆਪਾਂ ਤੇ ਆਹ ਆਪਾਂ ਬਣਾ ਲਈਏ ਇਦਾਂ ਪੇਸਟ, ਤੇ ਇਹਨੂੰ ਆਪਾਂ ਫੇਸ ਤੇ ਲਗਾ ਲੈਣਾ। ਪੰਜ ਇੱਕ ਮਿੰਟ ਇਹਨੂੰ ਆਪਾਂ ਫੇਸ ਤੇ ਲਗਾਈ ਰੱਖਣਾ ਤੇ ਫਿਰ ਹਲਕੇ ਹਲਕੇ ਹੱਥਾਂ ਨਾਲ ਇਦਾਂ ਇਦਾਂ ਮਸਾਜ ਕਰ ਲੈਣੀ ਹੈ। ਚੰਗੀ ਤਰ੍ਹਾਂ ਮਸਾਜ ਕਰਕੇ, ਜ਼ਿਆਦਾ ਹਾਰਡਲੀ ਮਸਾਜ ਨਹੀਂ ਕਰਨੀ, ਬਿਲਕੁਲ ਹੀ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇਹ ਮਸਾਜ ਕਰ ਲੈਣੀ ਹੈ। ਤੇ ਫਿਰ ਆਪਾਂ ਇਹਨੂੰ ਠੰਡੇ ਪਾਣੀ ਦੇ ਨਾਲ, ਭਲਾ ਤੁਸੀਂ ਫਰਿੱਜ ਵਾਲਾ ਲੈ ਲਓ, ਹੁਣ ਅੱਗੇ ਤਾਂ ਸਰਦੀ ਆ ਜਾਂ ਆਊਗੀ ਤਾਂ ਉਦੋਂ ਤਾਂ ਚਲੋ ਠੰਡਾ ਹੀ ਹੋਊਗਾ ਪਾਣੀ। ਹੁਣ ਇਦਾਂ ਹੈ ਕਿ ਟੂਟੀਆਂ ਦੇ ਵਿੱਚ ਨਾ ਬੜਾ ਹੀ ਜ਼ਿਆਦਾ ਗਰਮ ਪਾਣੀ ਨਿਕਲਦਾ ਹੈ, ਤੇ ਗਰਮ ਪਾਣੀ ਦੇ ਨਾਲ ਨਾ ਫੇਸ ਵਾਸ਼ ਕਰਿਓ ਤੇ ਠੰਡੇ ਪਾਣੀ ਨਾਲ, ਫਰਿੱਜ ਵਾਲੇ ਨਾਲ ਵਾਸ਼ ਕਰਿਓ, ਤੇ ਫਿਰ ਤੁਸੀਂ ਦੇਖਿਓ ਕਿ ਕਮਾਲ ਹੀ ਹੋ ਗਿਆ। ਤੁਸੀਂ ਤਾਂ ਕਹੋਗੇ ਕਿ ਕਮਾਲ ਹੋ ਗਿਆ, ਇਹ ਤਾਂ ਫੇਸ਼ੀਅਲ ਨੂੰ ਵੀ ਛੱਡ ਗਿਆ। ਤੇ ਜ਼ਰੂਰ ਕਰਕੇ ਦੇਖਿਓ। ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼, ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰਿਆ ਕਰੋ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਜੀ, ਠੀਕ ਆ, ਓਕੇ, ਧੰਨਵਾਦ।